ਦਿਲ ਨੂੰ ਦਹਿਲਾ ਦੇਣ ਵਾਲੀਆਂ ਤਸਵੀਰਾਂ ਗੁਰਦਾਸਪੁਰ ਤੋਂ ਸਾਹਮਣੇ ਆਈਆਂ ਨੇ, ਜਿੱਥੇ ਕਿ ਅ, ਮੋਟਰਸਾਈਕਲ ਤੇ ਕਾਰ ਦੀ ਆਮੋ ਸਾਹਮਣੇ ਭਿਆਨਕ ਟੱਕਰ ਹੋ ਜਾਂਦੀ ਹੈ ਤੇ ਜਿਸ ਦੇ ਵਿੱਚ ਮੋਟਰਸਾਈਕਲ ਸਵਾਰ ਜਿਹੜਾ ਵਿਅਕਤੀ ਹੈ ਗੰਭੀਰ ਰੂਪ ਦੇ ਵਿੱਚ ਜ਼ਖਮੀ ਹੋ ਜਾਂਦਾ ਹੈ, ਤਾਂ ਜਿਸ ਦੀ CCTV ਫੁਟੇਜ ਵੀ ਸਾਹਮਣੇ ਆਈ ਹੈ। ਤੁਸੀਂ ਇਹਨਾਂ ਤਸਵੀਰਾਂ ਦੇ ਵਿੱਚ ਸਾਫ਼ ਦੇਖ ਸਕਦੇ ਹੋ ਕਿ ਇੱਕ ਲਾਲ ਰੰਗ ਦੀ ਕਾਰ ਜੋ ਕਿ ਸੜਕ ਤੇ ਬਹੁਤ ਹੀ ਤੇਜ਼ ਰਫ਼ਤਾਰ ਦੇ ਨਾਲ ਜਾ ਰਹੀ ਹੈ, ਤਾਂ ਅੱਗੇ ਤੋਂ ਅਮ, ਇੱਕ ਮੋਟਰਸਾਈਕਲ ਚਾਲਕ ਆ ਰਿਹਾ ਹੈ, ਜਿਸ ਦੇ ਵਿੱਚ ਕਾਰ ਸਿੱਧੀ ਟਕਰਾ ਜਾਂਦੀ ਹੈ, ਤਾਂ ਮੋਟਰਸਾਈਕਲ ਤੇ ਬੈਠਾ ਵਿਅਕਤੀ ਹਵਾ ਦੇ ਵਿੱਚ ਉੱਡਦਾ ਹੋਇਆ ਥੱਲੇ ਡਿੱਗ ਜਾਂਦਾ ਹੈ, ਜਿਸ ਦੇ ਨਾਲ ਉਹ ਗੰਭੀਰ ਜ਼ਖਮੀ ਹੋ ਜਾਂਦਾ ਹੈ। ਤਾਂ ਆਸੇ-ਪਾਸੇ ਦੇ ਲੋਕ ਆਉਂਦੇ ਨੇ, ਤਾਂ ਦੱਸਿਆ ਜਾ ਰਿਹਾ ਹੈ ਕਿ ਮੋਟਰਸਾਈਕਲ ਸਵਾਰ ਜਿਹੜਾ ਹੈ ਉਸ ਨੂੰ ਅ, ਸੱਟਾਂ ਲੱਗੀਆਂ ਨੇ, ਫਿਲਹਾਲ ਉਹ ਠੀਕ ਹੈ। ਤਾਂ ਜਦੋਂ ਉਹਨਾਂ ਦੇ ਪਰਿਵਾਰ ਦੇ ਨਾਲ ਗੱਲਬਾਤ ਕੀਤੀ ਗਈ ਹੈ ਤਾਂ ਉਹਨਾਂ ਦੀ ਮਾਤਾ ਨੇ ਕੀ ਕੁਝ ਦੱਸਿਆ, ਜ਼ਰਾ ਤੁਸੀਂ ਵੀ ਸੁਣੋ।
ਮਾਤਾ ਜੀ, ਕਿਵੇਂ ਹੋਇਆ ਐਕਸੀਡੈਂਟ?
ਇਹ ਲੜਕਾ ਇਧਰੋਂ ਆ ਰਿਹਾ ਸੀ ਵੰਖੇ ਵੱਲੋਂ, ਗੱਡੀ ਵਾਲਾ ਇਧਰੋਂ ਆ ਰਿਹਾ ਬ੍ਰਹਮਪੁਰ ਵੱਲੋਂ।
ਜੀ।
ਮੈਂ
ਲੜਕਾ ਕਿੱਥੇ ਜਾ ਰਿਹਾ ਸੀ?
ਹੁਣ ਮੈਂ ਤਾਂ ਭਾਂਡੇ ਮਾਂਜੇ ਕਰਨੀ, ਮੈਨੂੰ ਇੰਨਾ ਤਾਂ ਨਹੀਂ ਪਤਾ ਕਿੱਥੇ ਜਾ ਰਿਹਾ ਸੀ। ਉਹ ਤੋਂ ਬਾਅਦ ਚ ਪਤਾ ਲੱਗਾ ਵੀ ਉਹ ਦੋਦਮਾ ਨੂੰ ਜਾਣ ਰਿਹਾ ਸੀ।
ਮੁੰਡਾ ਦੋਦਵਾ ਨੂੰ ਜਾ ਰਿਹਾ।
ਹਾਂ, ਤੇ ਗੱਡੀ ਵਾਲੇ ਕੋਲੋਂ ਕੰਟਰੋਲ ਨਹੀਂ ਹੋਈ ਗੱਡੀ, ਜਾ ਕੇ ਤੇ ਵਿੱਚ ਵੱਜ ਗਈ ਉਹਦੇ ਮੁੰਡੇ ਦੇ। ਮੈਂ
ਨਹੀਂ, ਗੱਡੀ ਤੇ ਸਿੱਧੇ ਜਾ ਰਹੀ ਸੀ ਤਾਂ ਮੁੰਡਾ ਦੋਦਵਾ ਨੂੰ ਟਰਨ ਕਰ ਰਿਹਾ।
ਹਾਂ, ਹੁਣ ਇੰਨਾ ਨਹੀਂ ਪਤਾ ਵੀ ਗੱਡੀ ਵਾਲੇ ਦਾ, ਉਹਦੇ ਕੋਲ ਨਹੀਂ ਕੰਟਰੋਲ, ਉਹਨੇ ਆਪੇ ਕਿਹਾ ਮੇਰੇ ਕੋਲ ਕੰਟਰੋਲ ਨਹੀਂ ਹੋਈ ਗੱਡੀ, ਆਪ ਕਿਹਾ ਉਹਨੇ।
ਅੱਛਾ, ਆਪ ਕਿਹਾ।
ਹਾਂ, ਕਹਿੰਦਾ ਮੇਰੇ ਕੋਲ ਗੱਡੀ ਨਹੀਂ ਕੰਟਰੋਲ ਹੋਈ, ਸਿਆਣਾ ਬਿਆਣਾ ਉਹ ਕਹਿੰਦਾ ਕੋਈ ਗੱਲ ਨਹੀਂ, ਮੁੰਡੇ ਦਾ ਬਚਾਅ ਹੋ ਗਿਆ। ਮੈਂ ਹਾਂ, ਮੇਰੇ ਤੋਂ ਕੰਟਰੋਲ ਨਹੀਂ ਹੋਈ ਗੱਡੀ।
ਅੱਛਾ, ਇੰਨੀ ਗੱਲ ਉਹ ਕਹਿੰਦਾ ਕਿ ਮੇਰੇ ਤੋਂ ਵੀ ਕੰਟਰੋਲ ਨਹੀਂ ਹੋਈ। ਹਾਂ, ਤੇ ਮੈਂ ਜੋ ਵੀ ਇਲਾਜ ਆ, ਕੀ ਕਹਿੰਦਾ ਮੈਂ?
ਹਾਂ, ਉਹ ਕਹਿੰਦਾ ਵੀ ਜੋ ਵੀ ਹੈਗਾ, ਮੈਂ ਬੱਚਾ ਬਚ ਗਿਆ, ਮੈਂ ਜੋ ਵੀ ਇਹਦਾ ਖਰਚਾ ਹੋਏਗਾ ਮੈਂ ਭਰਾਂਗਾ। ਠੀਕ ਹੈ ਨੀ? ਮੈਨੂੰ ਤੇ ਆਪੇ ਅਟੈਕ ਹੋ ਚਲੇ, ਮੇਰਾ ਤਾਂ ਮੁੰਡਾ ਵੱਡਾ ਘਰ ਨੂੰ ਅੰਦਰ ਨੂੰ ਲੈ ਕੇ ਗਿਆ। ਮੈਨੂੰ ਤੈਨੂੰ ਪਤਾ ਮੈਂ ਕੋ ਦੇਖਿਆ ਨਹੀਂ ਜਾਂਦਾ ਸੀਨ।
ਇੱਥੇ ਹੋਰ ਵੀ ਹਾਦਸੇ ਹੁੰਦੇ ਆ?
ਇੱਥੇ ਅੱਗੇ ਉਦੋਂ ਤੇਰੇ ਸਾਹਮਣੇ ਹੋਇਆ ਕਿ ਨਹੀਂ? ਉਦੋਂ ਵੀ ਤੂੰ ਰੌਲਾ ਪਾਇਆ ਸੀ ਵੀ ਇੱਥੇ ਬ੍ਰੇਕਰ ਬਣਨੇ ਚਾਹੀਦੇ ਆ। ਮੈਂ ਤੇ ਜਦੋਂ ਸੜਕ ਬਣੀ ਸੀ ਨਾ, ਮੈਂ ਉਦੋਂ ਵੀ ਕਿਹਾ ਸੀ, ਮੈਂ ਕਿਹਾ ਇੱਥੇ ਬ੍ਰੇਕਰ ਬਣਨੇ ਚਾਹੀਦੇ ਆ, ਪਰ ਇਹ ਸਰਕਾਰ ਨੇ ਨਹੀਂ ਸੁਣਿਆ।
ਕਿੰਨੇ ਕੁ ਐਕਸੀਡੈਂਟ ਹੁੰਦੇ ਇੱਥੇ?
ਤੇ ਹੁੰਦੇ ਹੀ ਰਹਿੰਦਾ ਇੱਥੇ। ਜਿਹੜਾ ਦੀਨਾ ਨਗਰ ਆਉਂਦਾ ਉਹ ਵੀ ਇੱਥੇ ਵਿੱਚ ਵੜਦਾ, ਜਿਹੜਾ ਦੋਦਮਾ ਤੋਂ ਆਉਂਦਾ ਉਹ ਵੀ ਇੱਥੇ ਵਿੱਚ ਵੱਜਦੇ।
ਤੇ ਅ, ਬਹੁਤ ਜ਼ਿਆਦਾ ਨੁਕਸਾਨ ਹੁੰਦਾ ਲੋਕਾਂ ਨੂੰ
ਨੁਕਸਾਨ ਹੁੰਦਾ, ਸਰਕਾਰ ਨੂੰ ਸੋਚਣਾ ਚਾਹੀਦਾ ਆ।
ਕਿ ਇੱਥੇ ਕੋਈ ਨਾ ਕੋਈ ਬੱਤੀਆਂ, ਚੌਂਕ ਕੋਈ ਬਣਾਉਣਾ ਚਾਹੀਦਾ।
ਹਾਂ, ਬ੍ਰੇਕਰ ਬਣਨੇ ਹੋਣ, ਹੌਲੀ ਹੌਲੀ ਅਗਲੇ ਜਾਣ, ਠੀਕ ਹੈ ਕਿ ਨਹੀਂ?
ਜੀ ਜੀ ਜੀ।